Punjab Police Pensioner Association Welfare Association ਨੇ ਅੱਜ ਨਵੀਂ ਭਰਤੀ ਤਾਂ ਪਹਿਲਾਂ ਹੀ ਹੋ ਗਈ ਸੀਗੀ, ਅੱਜ ਹੋਰ ਅਹੁਦੇਦਾਰਾਂ ਦੀ ਚੋਣ ਹੋ ਗਈ ਹੈ। ਸਰਬਸੰਮਤੀ ਦੇ ਨਾਲ ਉਹਨਾਂ ਚੋ- ਅਹੁਦੇਦਾਰਾਂ ਨੂੰ ਚੁਣਿਆ ਗਿਆ ਹੈ। ਅ, ਗੱਲ ਕਰਨੇ ਆ ਸ਼ਮਸ਼ੇਰ ਸਿੰਘ ਜੀ ਨਾਲ। ਸ਼ਮਸ਼ੇਰ ਜੀ, ਅ, ਅੱਜ ਜਿਹੜੀ ਨਵੀਂ ਚੋਣ, ਨਵੇਂ ਅਹੁਦੇਦਾਰਾਂ ਦੀ ਚੋਣ ਹੋਈ ਹੈ, ਜਿਨ੍ਹਾਂ ਨੂੰ ਸਰਬਸੰਮਤੀ ਨਾਲ ਚੁਣਿਆ ਗਿਆ, ਉਹਨਾਂ ਦੇ ਬਾਰੇ ਦੱਸਿਓ ਕਿਹਨੂੰ ਕਿਹਨੂੰ ਔਰ ਕਿਸ ਕਿਸ ਅਹੁਦੇ ਤੇ ਨਿਵਾਜਿਆ ਗਿਆ ਹੈ।
ਅਸੀਂ ਅ, ਬਹਿਲ ਜੀ, ਇਹਦੇ ਵਿੱਚ ਆਪਣੀ ਅਕਾਰਡਿੰਗ ਟੂ the constitution, ਸੰਵਿਧਾਨ ਦੇ ਮੁਤਾਬਕ ਜਿਹੜਾ ਆ ਸਾਡਾ ਐਸੋਸੀਏਸ਼ਨ ਦਾ, ਅਸੀਂ ਆਪਣੇ ਨਵੇਂ ਜਿਹੜੇ ਅ, ਸਰਪ੍ਰਸਤ, ਸਭ ਤੋਂ ਪਹਿਲਾਂ ਰਿਟਾਇਰਡ ਐਸਪੀ ਸ਼੍ਰੀ ਸ਼ੈਲੇਂਦਰ ਸਿੰਘ ਸ਼ੈਲੀ ਜਿਹੜੇ ਆ ਸਰਪ੍ਰਸਤ ਚੁਣੇ ਨੇ ਜੀ। ਉਹਦੇ ਤੋਂ ਬਾਅਦ ਆਪਣੀ ਵਰਕਿੰਗ ਨੂੰ ਵਧੀਆ ਤਰੀਕੇ ਦੇ ਨਾਲ ਜਿਹੜਾ ਮੂਵ ਔਨ ਕਰਨ ਵਾਸਤੇ ਸਾਡੇ ਨਵੇਂ ਅੱਠ ਵਾਈਸ ਪ੍ਰਧਾਨ, ਦੋ ਸੈਕਟਰੀ, ਇੱਕ ਜੁਆਇੰਟ ਸੈਕਟਰੀ, ਇੱਕ ਕੈਸ਼ੀਅਰ, ਜਿਹੜੀ ਕਾਫੀ ਜ਼ਿੰਮੇਵਾਰੀ ਵਾਲੀ ਮੱਦ ਹੁੰਦੀ ਹੈ ਜੀ, ਅੱਠ ਕਾਰਜਕਾਰੀ ਮੈਂਬਰ। ਔਰ ਇਸ ਤੋਂ ਇਲਾਵਾ ਅਸੀਂ, ਇਹ ਤਾਂ ਸਾਡੀ ਜਨਰਲ ਬਾਡੀ, ਇਸ ਤੋਂ ਇਲਾਵਾ ਅਸੀਂ ਜਿਹੜੇ ਵਲੰਟਰੀਲੀ ਕੰਮ ਕਰਨ ਵਾਸਤੇ ਐਸੋਸੀਏਸ਼ਨ ਮੈਂਬਰ ਅੱਗੇ ਆ ਰਹੇ ਆ, ਉਹਦੇ ਦੀ ਕੋਈ ਤੇਰਾਂ ਚੌਦਾਂ ਪਰਸਨ ਦੀ ਅਸੀਂ ਇੱਕ ਟੀਮ ਹੋਰ ਜਿਹੜੀ ਆਪਣੇ ਲੋਕਲ ਲੈਵਲ ਦੇ ਉੱਤੇ ਅਸੀਂ ਆਪਣੇ ਸਿਲੈਕਟ ਕੀਤੇ ਨੇ ਜਿਹੜੇ ਤੇ, ਤਾਂ ਕਿ ਅਸੀਂ ਜਿਸ ਤਰ੍ਹਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਕਮਿਟ ਕਰ ਚੁੱਕੇ ਹਾਂ ਆਪਣੇ ਪੈਨਸ਼ਨਰ ਭਰਾਵਾਂ ਦੇ ਨਾਲ, ਅਸੀਂ ਹਰ ਬੈਲਟ ਦੇ ਵਿੱਚ ਜਾ ਕੇ ਉਹਨਾਂ ਦਾ ਸਾਥ ਦੇ ਸਕੀਏ ਜੀ।
ਇਸ ਤੋਂ ਪਹਿਲੇ ਇਸੇ ਐਸੋਸੀਏਸ਼ਨ ਦੇ ਵਿੱਚ ਪ੍ਰਧਾਨਗੀ ਜਿਹੜੀ ਅ, ਛੀਨਾ ਸਾਹਿਬ ਨਿਭਾ ਰਹੇ ਸੀ, ਕਿਆ ਉਦੋਂ ਇਹ ਇਹ ਵਾਲੀ ਚੋਣ, ਇਹੋ ਜਿਹੀ ਜ਼ਿੰਮੇਵਾਰੀ ਕਈਆਂ ਕੋਲ ਸੀਗੀ ਜਾਂ ਇਕੱਲੇ ਹੀ ਛੀਨਾ ਸਾਹਿਬ ਹੀ ਨਿਭਾਉਂਦੇ ਸੀਗੇ ਸਾਰਾ ਕੰਮ, ਸਾਰਾ ਕੰਮ ਆਪ ਹੀ ਦੇਖਦੇ ਸੀਗੇ? ਕੋਈ ਵਾਈਸ ਪ੍ਰਧਾਨ ਸੀਗਾ ਜਾਂ ਨਹੀਂ ਸੀਗਾ, ਕੋਈ ਕੈਸ਼ੀਅਰ ਸੀਗਾ ਜਾਂ ਨਹੀਂ ਸੀਗਾ?
ਜੀ ਬਿਲਕੁਲ, ਉਹ ਉਹ- ਉਹ ਉਸ ਸਮੇਂ ਵੀ ਇਸੇ ਤਰ੍ਹਾਂ ਹੀ ਸੀ ਜੀ ਸਾਰੀ ਰੂਟੀਨ ਉਸੇ ਤਰ੍ਹਾਂ ਹੀ। ਜਿਹੜਾ ਇਹ ਸਾਡਾ ਜਿਹੜਾ ਨਾ ਐਸੋਸੀਏਸ਼ਨ ਦਾ ਕਨਸਟੀਟਿਊਸ਼ਨ ਹੀ ਹੁੰਦੀ ਹੈ ਜੀ, ਸੰਵਿਧਾਨ ਦੇ ਮੁਤਾਬਕ ਹੀ ਸਾਡਾ ਜਿਹੜਾ ਅਨੁਛੇਦ ਹੁੰਦੇ ਨੇ ਸਾਰੇ, ਕਿ ਜਿਹੜਾ ਜਿੰਨਾ ਵੀ ਸਾਰਾ ਕੰਮ ਹੁੰਦਾ ਸੀਗਾ ਉਦੋਂ ਵੀ ਇਸੇ ਤਰ੍ਹਾਂ ਹੀ ਹੁੰਦਾ ਸੀਗਾ। ਬਕਾਇਦਾ ਸਾਰੀਆਂ ਅਹੁਦੇਦਾਰੀਆਂ ਵੰਡ ਕੇ ਉਦੋਂ ਵੀ ਸਾਰੇ ਕੰਮ ਨੂੰ ਐਸੋਸੀਏਸ਼ਨ ਨੂੰ ਦੇਖਿਆ ਜਾਂਦਾ।
ਇਹ ਜੀ ਅ, ਜ਼ਿੰਮੇਵਾਰੀਆਂ ਬਹੁਤ ਨੇ ਤੁਹਾਡੇ ਉੱਤੇ, ਕਿਉਂਕਿ ਪੁਲਿਸ ਮੁਲਾਜ਼ਮਾਂ ਦੀ ਜਿਹੜੇ ਰਿਟਾਇਰ ਹੋ ਚੁੱਕੇ ਨੇ, ਪੈਨਸ਼ਨਰਸ ਨੇ, ਉਹਨਾਂ ਦੀਆਂ ਅ, ਸਰਕਾਰੀ ਦਰਬਾਰੇ ਆਵਾਜ਼ ਬੁਲੰਦ ਕਰਨੀ, ਉਹਨਾਂ ਦੇ ਫੰਡਸ ਰੁਕੇ ਹੋਏ ਨੇ, ਉਹਨਾਂ ਦੇ ਪੈਨਸ਼ਨ ਪ੍ਰੋਪਰ ਨਹੀਂ ਮਿਲ ਰਹੀ, ਸਮੇਂ ਸਿਰ ਨਹੀਂ ਮਿਲ ਰਹੀ, ਇਹੋ ਜਿਹੇ ਕਈ ਮਾਮਲੇ ਤੁਹਾਡੀ ਨਜ਼ਰ ਚ ਆਉਣਗੇ ਜਿਨ੍ਹਾਂ ਨੂੰ ਅੱਗੇ ਅਣਗੌਲਿਆ ਕੀਤਾ ਜਾਂਦਾ ਸੀਗਾ। ਹੁਣ ਤੁਹਾਡੀ ਕੀ ਤੁਹਾਡੀ ਐਸੋਸੀਏਸ਼ਨ ਦਾ ਕੀ ਮੋਟਿਵ ਰਹੇਗਾ ਇਹਨਾਂ ਚੀਜ਼ਾਂ ਨੂੰ ਲੈ ਕੇ?
रिस्पेक्टेड मीडिया, मुश्किल से मुश्किल रास्ते में मंजिल तलाश कर, मिल जाए अगर नदी तो समंदर तलाश कर। लोग तोड़ते हैं पत्थर से शीशे को, जो पत्थर को तोड़ दे ऐसा शीशा तलाश कर। ਸਾਡੀ ਪੂਰੀ ਐਫਰਟ ਹੋਏਗੀ ਕਿ ਅਸੀਂ ਆਲਰੇਡੀ ਸਾਡੀ ਪਹਿਲੀ ਐਸੋਸੀਏਸ਼ਨ ਵੀ ਬਹੁਤ ਵਧੀਆ ਕੰਮ ਕਰਦੀ ਰਹੀ ਆ, ਲੇਕਿਨ ਜੋ ਸੁਪਨਾ ਅਸੀਂ ਦੇਖਿਆ, ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਕੋਈ ਵੀ ਪ੍ਰੋਬਲਮ ਅਗਰ ਕਿਸੇ ਵੀ ਪੈਨਸ਼ਨਰ ਐਸੋਸੀਏਸ਼ਨ ਨੂੰ ਦੇ ਪਰਸਨ ਨੂੰ ਜਾਂ ਰਿਟਾਇਰਡ ਪੁਲਿਸ ਅਫਸਰ ਨੂੰ, ਕਿਸੇ ਨੂੰ ਵੀ ਆ ਰਹੀ ਆ, ਅਸੀਂ ਉਹਨੂੰ ਸਾਡੇ ਦਫ਼ਤਰ ਤੱਕ ਨਾ ਆਉਣਾ ਪਵੇ, ਅਸੀਂ ਖੁਦ ਜਾ ਕੇ ਉਹਦੇ ਦਰਵਾਜ਼ੇ ਦੇ ਉੱਤੇ ਖੜੇ ਹੋ ਕੇ ਉਹਦੀ ਪ੍ਰੋਬਲਮ ਦਾ ਹੱਲ ਕਰ ਸਕੀਏ। ਸਭ ਤੋਂ ਵੱਡੀ ਜਿਹੜੀ ਸਮੇਂ ਦੀ ਨੀਡ ਆ ਕਿ ਇਸ ਵਕਤ ਮੈਂ ਪਹਿਲਾਂ ਵੀ ਜਿਸ ਤਰ੍ਹਾਂ ਗੱਲ ਕਰਦਾ ਹੁੰਦਾ ਕਿ ਸਾਡੇ ਪੁਲਿਸ ਅਫਸਰਾਂ ਦੇ ਬੱਚੇ ਜਿਹੜੇ ਆ, ਜ਼ਿਆਦਾਤਰ ਪੁਲਿਸ ਅਫਸਰਾਂ ਦੇ ਬੱਚੇ ਜਿਹੜੇ ਅਬਰੋਡ ਦੇ ਵਿੱਚ ਜਾਂ ਤਾਂ ਸਟੱਡੀ ਕਰ ਰਹੇ ਆ ਜਾਂ ਉੱਧਰ ਦੇ ਪੀਆਰ ਹੋ ਚੁੱਕੇ ਆ, ਔਰ ਕੁਛ ਇੱਕ ਸਾਡੀਆਂ ਜਿਹੜੀਆਂ ਘਰੇਲੂ ਮਜਬੂਰੀਆਂ ਹੁੰਦੀਆਂ, ਜਿਹੜੀਆਂ ਅਸੀਂ ਮੁਸ਼ਕਲ ਦੇ ਸਮੇਂ ਉਹ ਸਾਡੇ ਤੱਕ ਜਲਦੀ ਪਹੁੰਚ ਨਹੀਂ ਕਰ ਸਕਦੇ। ਮੇਰਾ ਮੇਨ ਡ੍ਰੀਮ ਕੀ ਆ ਕਿ ਇੱਕ ਸਾਡੇ ਆਪਸ ਦੇ ਵਿੱਚ ਇਹੋ ਜਿਹੇ ਰਿਸ਼ਤੇਦਾਰੀ ਦੇ ਵਰਗੇ, ਸਾਡੇ ਆਪਣੇ ਭੈਣਾਂ ਭਰਾਵਾਂ ਵਰਗੇ ਸੰਬੰਧ ਹੋ ਜਾਣ ਕਿ ਅਸੀਂ ਖੁਦ ਆਪਣੇ ਬੱਚਿਆਂ ਨੂੰ ਡਿਸਟਰਬ ਕਰਨ ਦੀ ਬਜਾਏ ਅਸੀਂ ਖੁਦ ਜਿਹੜਾ ਉਹ ਬੋਝ ਚੁੱਕ ਸਕੀਏ। ਜੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਆ, ਅਸੀਂ ਬਤੌਰ ਰਿਸ਼ਤੇਦਾਰ ਉਹਦੇ ਭੈਣ ਭਰਾ ਬਣ ਕੇ ਉਹਦੇ mainly during the health issue, ਕਿ ਕਿਸੇ ਵੀ ਹੈਲਥ ਇਸ਼ੂ ਦੇ ਟਾਈਮ ਤੇ ਕਿਸੇ ਉਹਦੇ ਨਾਲ ਕੋਈ ਵਧੀਕੀ ਕਰ ਰਿਹਾ ਕੋਈ ਪਬਲਿਕ ਦਾ ਪਰਸਨ, ਅਸੀਂ ਉਸ ਵਕਤ ਸਾਰੇ ਭੈਣ ਭਰਾ ਜਿਹੜੇ ਉਹਦੇ ਨਾਲ ਖੜੇ ਹੋ ਸਕੀਏ ਤਾਂ ਕਿ ਉਹਨੂੰ ਆਪਣੀ ਔਲਾਦ ਦੀ ਕਮੀ ਮਹਿਸੂਸ ਨਾ ਹੋਵੇ।
ਤੁਸੀਂ ਸ਼ਮਸ਼ੇਰ ਜੀ ਗੱਲ ਕੀਤੀ ਵਧੀਕੀਆਂ ਦੀ, ਵਧੀਕੀਆਂ ਦੀ ਗੱਲ ਅਸੀਂ ਜੇ ਕਾਲੇ ਦੌਰ ਦੀ ਗੱਲ ਕਰੀਏ, ਜਿਨ੍ਹਾਂ ਨੇ ਸੇਵਾਵਾਂ ਪੁਲਿਸ ਮੁਲਾਜ਼ਮਾਂ ਨੇ, ਪੁਲਿਸ ਆਫੀਸਰਸ ਨੇ ਨਿਭਾਈਆਂ ਨੇ, ਅੱਤਵਾਦ ਨੂੰ ਜੜ੍ਹੋਂ ਮੁਕਾਇਆ ਹੈ। ਹੁਣ ਵੇਖਣ ਚ ਆਇਆ ਕਿ ਕਈ ਪੁਲਿਸ ਆਫੀਸਰਸ ਉਹਨਾਂ ਉਸ ਸਮੇਂ ਦੌਰਾਨ ਕੋਈ ਇਹੋ ਜਿਹੇ ਕਈ ਜੇਲ੍ਹਾਂ 'ਚ ਬੰਦ ਨੇ, ਕਈਆਂ ਦੇ ਕੇਸ ਚੱਲਦੇ ਪਏ ਨੇ, ਉਹਨਾਂ ਦੀ ਵੀ ਜਿਹੜੀ ਬਾਂਹ ਨਹੀਂ ਕਿਸੇ ਨੇ ਫੜੀ। ਕਿਆ ਐਸੋਸੀਏਸ਼ਨ ਦਾ ਕੋਈ ਮੋਟਿਵ ਰਹੇਗਾ ਇਸ ਚੀਜ਼ ਨੂੰ?
ਬਿਲਕੁਲ ਜੀ, ਬਿਲਕੁਲ। ਸਾਡੀ ਐਸੋਸੀਏਸ਼ਨ ਦੇ ਜਿਹੜਾ ਇਹ ਵੀ ਸਾਰੇ ਏਜੰਡੇ ਦੇ ਵਿੱਚ ਇੱਕ ਸਪੈਸ਼ਲ ਨੁਕਤਾ ਜਿਹਦੇ ਬਾਰੇ ਤੁਸੀਂ ਗੱਲ ਕੀਤੀ ਹੈ, ਅਸੀਂ ਬਿਲਕੁਲ ਜਿਹੜੇ ਸਾਡੇ ਪੁਲਿਸ ਆਫੀਸਰਸ ਵੱਖ-ਵੱਖ ਕੇਸਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਬੰਦ ਨੇ, ਅਸੀਂ ਹੁਣ ਜਿਹੜੀ ਆਪਣੀ ਮੂਵਮੈਂਟ ਉਹਨਾਂ ਉਹਨਾਂ ਦੇ ਨਾਲ ਮੁਲਾਕਾਤਾਂ ਵੀ ਕਰਾਂਗੇ, ਉਹਨਾਂ ਦੇ ਉਹਨਾਂ ਦਾ ਹਾਲ ਚਾਲ ਪੁੱਛਾਂਗੇ ਔਰ ਜਿੰਨੀ ਕੁ ਮਦਦ ਸਾਡੇ ਕੋਲੋਂ ਹੋ ਸਕਦੀ ਹੈ according to constitution, according to rule and regulation, ਆਪਣੀ ਮੁਕਾਮੀ ਪੁਲਿਸ ਦੀ ਹੈਲਪ ਲੈ ਕੇ ਵੀ ਅਸੀਂ ਉਹਨਾਂ ਸਾਰਾ ਭਰਾਵਾਂ ਤੇ ਜਿਹੜੀ ਆ ਹੈਲਪ ਕਰਾਂਗੇ। ਗੱਲ ਉੱਥੇ ਆ ਗਈ, ਬੇਸ਼ੱਕ ਉਹ ਕੋਰਟ ਕੇਸਿਸ ਹੋਣ, ਬੇਸ਼ੱਕ ਸੀਬੀਆਈ ਕੇਸਿਸ ਹੋਣ, ਕੋਈ ਹੈਲਥ ਇਸ਼ੂ ਹੋਣ ਤੇ ਕੋਈ ਪਰਸਨਲ ਪ੍ਰੋਬਲਮ ਹੋਵੇ, ਅਸੀਂ ਉਹਨਾਂ ਤੱਕ ਖੁਦ ਪਹੁੰਚਾਂਗੇ। ਉਹਨਾਂ ਦੀਆਂ ਸੂਚੀਆਂ ਅਸੀਂ ਤਿਆਰ ਕਰ ਰਹੇ ਹਾਂ, ਰਿਕਾਰਡ ਹਾਸਲ ਕਰ ਰਹੇ ਹਾਂ, ਅਸੀਂ ਪਹੁੰਚ ਕੇ ਉਹਨਾਂ ਦੀ ਬਾਂਹ ਫੜਾਂਗੇ, ਉਹਨਾਂ ਨੂੰ ਆਪਣੇ ਕਲਾਵੇ ਦੇ ਵਿੱਚ ਲਵਾਂਗੇ।
ਸ਼ਮਸ਼ੇਰ ਜੀ, ਲਾਸਟ ਸਵਾਲ ਹੈਗਾ ਕਿ ਤੁਸੀਂ ਤੇ ਘਰ ਘਰ ਉਹਨਾਂ ਤੱਕ ਪਹੁੰਚ ਕਰਨ ਦੀ ਅਹਿਦ ਲਿਆ ਹੋਇਆ ਹੈ, ਤੁਸੀਂ ਸੋਚ ਰਹੇ ਹੋ ਕਿ ਅਸੀਂ ਉਹਨਾਂ ਤੱਕ ਪਹੁੰਚ ਕੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਘਰੋਂ ਜਾ ਕੇ ਜਾਣਾਂਗੇ, ਪਰ ਕਈ ਇਹੋ ਜਿਹੇ ਰਿਮੋਟ ਏਰੀਆ ਦੇ ਵਿੱਚ ਲੋਕ ਰਹਿੰਦੇ ਨੇ ਜਿਹੜੇ ਤੁਹਾਡੇ ਤੱਕ ਪਹੁੰਚ ਨਹੀਂ ਕਰ ਪਾਉਣਗੇ, ਜਿਨ੍ਹਾਂ ਨੂੰ ਹਜੇ ਤੱਕ ਪਤਾ ਵੀ ਨਹੀਂ ਹੋਏਗਾ ਕਿ ਸ਼ਮਸ਼ੇਰ ਸਿੰਘ ਜੀ ਜਾਂ ਉਹਨਾਂ ਦੀ ਟੀਮ ਦੇ ਇਹ ਸੋਚ ਕੇ ਇਹ ਅਹੁਦਾ ਸੰਭਾਲਿਆ ਹੈ ਕਿ ਅਸੀਂ ਸਭ ਦੀਆਂ ਮੁਸ਼ਕਲਾਂ ਦਾ ਹੱਲ ਕਰਾਂਗੇ। ਉਹ ਤੁਹਾਡੇ ਤੱਕ ਕਿਸ ਤਰ੍ਹਾਂ ਪਹੁੰਚਣ, ਕਿਸ ਤਰ੍ਹਾਂ ਤੁਹਾਨੂੰ ਰਾਬਤਾ ਕਰਨ, ਇਹ ਥੋੜ੍ਹਾ ਜਿਹਾ ਦੱਸ ਦਿਓ।
ਉਹਦੇ ਵਾਸਤੇ ਜਿਹੜੀ ਇੱਕ ਸਾਡੀ ਜਿਹੜੀ ਆ ਜਨਰਲ ਬਾਡੀ ਦੇ ਨਾਲ ਨਾਲ ਜਿਹੜਾ ਅਸੀਂ ਇੱਕ ਲੋਕਲ ਸੈੱਲ ਆਪਣਾ ਇੱਕ ਲੋਕਲ ਟੀਮ ਤਿਆਰ ਕੀਤੀ ਆ, mainly from the rural areas.
ਸ਼ਹਿਰ ਦੇ ਵਿੱਚ ਤਾਂ ਲਗਭਗ ਸਾਰੇ ਪਾਸੇ ਜਿਹੜਾ ਸਾਡਾ ਸੰਦੇਸ਼ ਆ ਉਹ ਪਹੁੰਚ ਹੀ ਚੁੱਕਾ ਘਰ ਘਰ ਤੱਕ, ਲੇਕਿਨ ਰੂਰਲ ਏਰੀਆ ਦੇ ਵਿੱਚ ਤੁਸੀਂ ਬਿਲਕੁਲ ਤੁਹਾਡੀ ਗੱਲ ਸਹੀ ਆ, ਜਿਸ ਤਰ੍ਹਾਂ ਕੁਛ ਇੱਕ ਜਗ੍ਹਾ ਦੇ ਉੱਤੇ ਜਿਹੜਾ ਇਹਨਾਂ ਐਕਟੀਵਿਟੀਜ਼ ਬਾਰੇ ਅਜੇ ਜਾਣਕਾਰੀ ਨਹੀਂ ਹੋਏਗੀ, ਉਹਦੇ ਵਾਸਤੇ ਜਿਹੜੀ ਅੱਜ ਸਾਡੀ ਟੀਮ ਜਿਹੜੀ ਤੇਰਾਂ ਮੈਂਬਰੀ ਜਿਹੜੀ ਸਿਲੈਕਟਡ ਕੀਤੀ ਗਈ ਆ, ਉਹ ਵੀਹ ਵੀਹ ਪਰਸਨਸ ਤੱਕ ਵੀ ਥੋੜ੍ਹੇ ਦਿਨ ਤੱਕ ਆ ਜਾਣੀ ਆ। ਉਹ ਸਾਡੇ ਅਲੱਗ-ਅਲੱਗ ਦਿਹਾਤੀ ਏਰੀਆ ਦੇ ਵਿੱਚੋਂ ਸਾਡੇ ਸਾਬਕਾ ਪੁਲਿਸ ਅਫਸਰ ਨੇ ਜਿਹੜੇ ਡਾਇਰੈਕਟਲੀ ਜਾ ਕੇ ਉਹਨਾਂ ਦੇ ਨਾਲ ਆਪਣੀਆਂ ਇੱਕ ਤਾਂ ਲਿਸਟਾਂ ਤਿਆਰ ਕਰਨਗੇ ਕਿ ਕਿਹੜੇ ਪਿੰਡ ਦੇ ਵਿੱਚ, ਕਿਹੜੇ ਮੁਹੱਲੇ ਦੇ ਵਿੱਚ ਕਿੰਨੇ ਪੁਲਿਸ ਪਰਿਵਾਰ ਰਹਿ ਰਹੇ ਨੇ, ਉਹਨਾਂ 'ਚ ਸ਼ਹੀਦ ਪਰਿਵਾਰ ਕਿੰਨੇ ਨੇ, ਉਹਨਾਂ ਦੇ ਵਿੱਚ ਇਹੋ ਜਿਹੇ ਕਿੰਨੇ ਨੇ ਜਿਨ੍ਹਾਂ ਦੇ ਜਿਹੜੇ ਜਿਹੜੇ ਮੇਨ ਮੁਖੀਆ ਜਿਹੜਾ ਆ ਉਹ ਜੇਲ੍ਹ ਦੇ ਵਿੱਚ ਬੈਠਾ, ਔਰ ਇਹੋ ਜਿਹਾ ਕੋਈ ਮੇਨ ਮੁਖੀਆ ਜਿਹੜਾ ਕਿਸੇ ਹਸਪੀਟਲ ਵਿੱਚ ਐਡਮਿਟ ਆ। ਅਸੀਂ ਉਹਨਾਂ ਸਾਰਿਆਂ ਪਰਸਨਸ ਦੀਆਂ ਡਿਊਟੀਆਂ ਜਿਹੜੀਆਂ ਵੰਡ ਕੇ ਲਾਤੀਆਂ, ਜਿਹੜੇ ਉਹਨਾਂ ਦੀਆਂ ਪ੍ਰੋਬਲਮਸ ਕਲੈਕਟ ਕਰਕੇ ਸਾਡੇ ਤੱਕ ਪਹੁੰਚਾਇਆ ਕਰਨਗੇ, ਔਰ ਸਾਰੀ ਟੀਮ ਜਿਹੜੀ ਆ ਸੱਚੇ ਮਨ ਦੇ ਨਾਲ ਉਹਨੂੰ ਸਾਰਟ ਆਊਟ ਕਰਨ ਦੇ ਵਿੱਚ ਸਹਾਈ ਹੋਵੇਗੀ।
ਮੈਂ ਸਭ ਤੋਂ ਪਹਿਲਾਂ ਅ, ਧੰਨਵਾਦ ਕਰਦਾ ਔਰ ਆਭਾਰ ਵਿਅਕਤ ਕਰਦਾ ਕਿ ਮੈਨੂੰ ਬਤੌਰ ਅ, ਇਸ ਐਸੋਸੀਏਸ਼ਨ ਦਾ ਸਰਪ੍ਰਸਤ ਚੁਣਿਆ ਗਿਆ ਔਰ ਮੈਂ ਅ, ਅੱਜ ਨਵੇਂ ਪ੍ਰਧਾਨ ਜਿਹੜੇ ਸਰਦਾਰ ਸ਼ਮਸ਼ੇਰ ਸਿੰਘ ਇੰਸਪੈਕਟਰ ਔਰ ਜਨਰਲ ਸੈਕਟਰੀ ਸਰਦਾਰ ਅਮਰੀਕ ਸਿੰਘ ਔਰ ਸੀਨੀਅਰ ਵਾਈਸ ਪ੍ਰਧਾਨ ਅ, ਅਵਤਾਰ ਸਿੰਘ ਗਿੱਲ ਜੀ ਦਾ ਬਹੁਤ ਬਹੁਤ ਅ, ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇਸ ਲਾਇਕ ਸਮਝਿਆ। ਸੋ ਅਸੀਂ ਆਸ਼ਵਾਸਨ ਦਵਾਉਂਦੇ ਹਾਂ ਕਿ ਜਿਹੜੀ ਇਹ ਨਵੀਂ ਐਸੋਸੀਏਸ਼ਨ ਬਣੀ ਹੈ, ਬਿਲਕੁਲ ਅ, ਇਮਾਨਦਾਰ ਔਰ ਪੂਰੀ ਦਿਆਨਤਦਾਰੀ ਨਾਲ ਦਿਆਨਤਦਾਰੀ ਨਾਲ ਕੰਮ ਕਰੇਗੀ ਔਰ ਜਿੰਨੇ ਵੀ ਚੈਲੰਜਸ ਸਾਹਮਣੇ ਆਉਣਗੇ regarding the pensioner welfare association ਦੇ, ਉਹਨੂੰ ਪਹਿਲ ਦੇ ਆਧਾਰ ਤੇ ਜਿਹੜਾ ਦੇਖਿਆ ਜਾਏਗਾ। ਔਰ ਇਹ ਵੀ ਅ, ਇਸ ਮੀਟਿੰਗ ਦੇ ਵਿੱਚ ਪਾਸ ਕੀਤਾ ਗਿਆ ਕਿ ਅਸੀਂ ਸਬ ਡਿਵੀਜ਼ਨਾਂ ਵਾਈਜ਼ ਡੋਰ ਟੂ ਡੋਰ ਆਪਣੇ ਜਿਹੜੇ ਪੈਨਸ਼ਨਰ ਮੁਲਾਜ਼ਮ ਨੇ, ਉਹਨਾਂ ਦੀਆਂ ਦੁੱਖ ਤਕਲੀਫਾਂ, ਉਹਨਾਂ ਦੇ ਰੂਟੀਨ ਦੇ ਜਿਹੜੇ ਵਰਕ ਨੇ ਜਾਂ ਉਹਨਾਂ ਦੇ ਪਰਿਵਾਰ ਦੇ ਜਿਹੜੇ ਅ, ਅ, ਕੋਈ ਪ੍ਰੋਬਲਮਸ ਨੇ, ਉਹਨਾਂ ਨੂੰ ਅ, ਹੱਲ ਕਰਨ ਵਾਸਤੇ ਅਸੀਂ ਜਿਹੜੀ ਹੈਗੀ ਹੈ ਮੁਹਿੰਮ ਆਰੰਭਾਂਗੇ। ਔਰ ਉਹ ਸਾਡੇ ਜਿਹੜੇ ਵਲੰਟੀਅਰਸ ਨੇ, ਸਾਡੇ ਜਿਹੜੇ ਮੈਂਬਰ ਸਾਹਿਬਾਨ ਨੇ ਔਰ ਜਿਹੜੇ ਅਹੁਦੇਦਾਰ ਸਾਹਿਬਾਨ ਨੇ, ਉਹ ਸਬ ਡਿਵੀਜ਼ਨ ਵਾਈਜ਼ ਉਹਨਾਂ ਦੀਆਂ ਦੁੱਖ ਤਕਲੀਫਾਂ ਲਈ, ਉਹਨਾਂ ਮੈਂਬਰਾਂ ਲਈ ਹਰ ਘਰ, ਹਰ ਡੋਰ ਟੂ ਡੋਰ ਜਿਹੜਾ ਹੈਗਾ ਉਹ ਵਿਜ਼ਿਟ ਕਰਨਗੇ।
ਸੋ Punjab Police Pensioner Welfare Association ਦਾ ਗਠਨ ਅੱਜ ਨਵੀਂ ਟੀਮ ਜਿਹੜੀ ਹੈ ਅੱਗੇ ਹੋਰ ਕੰਮ ਕਰਨ ਵਾਲੀ, ਉਹਦਾ ਵੀ ਗਠਨ ਹੋ ਗਿਆ ਹੈ। ਅ, ਵਾਈਸ ਪ੍ਰਧਾਨ ਬਣਾ ਅ, ਚੁਣੇ ਗਏ ਨੇ, ਉਹਨਾਂ ਨੂੰ ਸਰਬਸੰਮਤੀ ਨਾਲ ਅਹੁਦਾ ਅਹੁਦੇਦਾਰੀ ਸੰਭਾਲ ਦਿੱਤੀ ਹੈ। ਔਰ ਪਰ ਜਿਹੜਾ ਮੇਨ ਮਕਸਦ ਹੈ ਕਿ ਜਿਹੜਾ ਪਿੰਡ ਪਿੰਡ ਤੱਕਨ ਜਿੱਥੇ ਤੱਕਨ ਪਹੁੰਚ ਨਹੀਂ ਹੈਗੀ, ਉੱਥੇ ਤੱਕਨ ਦੇ ਜਿਹੜੇ ਪੈਨਸ਼ਨਰਸ ਨੇ ਉਹਨਾਂ ਤੱਕਨ ਵੀ ਪਹੁੰਚ ਕੀਤੀ ਜਾਏਗੀ। ਔਰ ਆਪਣਾ ਜਿਹੜਾ ਅਹਿਦ ਲੈ ਕੇ ਚੱਲੇ ਨੇ ਸ਼ਮਸ਼ੇਰ ਸਿੰਘ ਜਿਹੜੇ ਪ੍ਰਧਾਨ ਨੇ, ਉਹਨਾਂ ਦਾ ਜਿਹੜਾ ਅਹਿਦ ਸੀਗਾ ਉਹਨਾਂ ਤੱਕ ਵੀ ਪਹੁੰਚਾਇਆ ਜਾਏਗਾ, ਉਹਨਾਂ ਦੀਆਂ ਵੀ ਮੁਸ਼ਕਲਾਂ ਹੱਲ ਕੀਤੀਆਂ ਜਾਣਗੀਆਂ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।